ਆਏ ਵੀ ਤੇ ਗੁਰੂ ਘਰ ਵੀ ਪ੍ਰਧਾਨ ਨਾਲ ਵੀ ਗੱਲਬਾਤ ਕਰੀ ਆ, ਜਿਹਦਾ ਬੇਟਾ ਉਹ ਵੀ ਕਹਿੰਦਾ ਵੀ ਇਹ ਗੱਲਬਾਤ ਕੁਛ ਨਹੀਂ ਹੈਗੀ, ਪਰ ਉਹ ਕੁੜੀ ਨੂੰ ਕੱਛ 'ਚ ਲੈ ਕੇ ਫਿਰ ਪਰਾਂ ਲਿਆ ਕੇ ਉਹਨੂੰ ਫਿਰ ਘੜੀਸ ਕੇ ਲਿਆ ਕੇ ਗੱਦੇ 'ਤੇ ਸੁੱਟ ਦਿੰਦਾ, ਉਹਦੇ ਉੱਤੇ ਤੱਕ ਗਿਰਦਾ।
ਫਿਰ ਕੁੜੀ ਦੋ ਵਾਰੀ ਪੈਂਦੀ ਹੈ ਜੀ।
ਇਹ ਕਹਿੰਦਾ ਵੀ ਗੱਲ ਹੀ ਕੁਛ ਨਹੀਂ ਹੈਗੀ। ਉਹ ਤਾਂ ਭੈਣ ਭਰਾਵਾਂ ਵਰਗੇ ਨੇ, ਭੈਣ ਭਰਾਵਾਂ ਵਰਗੇ ਇਹ ਹਰਕਤਾਂ ਨਹੀਂ ਕਰਦੇ ਹੁੰਦੇ, ਭੈਣ ਭਰਾਵਾਂ ਇਹ ਹਰਕਤਾਂ ਨਹੀਂ ਕਰਦੇ ਹੁੰਦੇ। ਬਾਕੀ ਰਹੀ ਗੱਲ ਜੇ ਭੈਣ ਭਰਾ ਨੇ ਆਪਣੇ ਘਰਾਂ 'ਚ ਜਾ ਕੇ ਜੋ ਮਰਜ਼ੀ ਕਰੋ, ਇਹ ਗੁਰੂ ਦਾ ਦਰਬਾਰ ਆ, ਸੱਚੇ ਪਾਤਸ਼ਾਹ ਦਾ ਦਰਬਾਰ ਆ, ਇਹ ਉੱਚ ਦੇ ਪੀਰ ਦਾ ਦਰਬਾਰ ਆ। ਇੱਥੇ ਆ ਕੇ ਲੁੱਚਪਣਾ ਥੋੜ੍ਹਾ ਚੱਲਣਾ ਦਰਬਾਰ ਦੇ ਵਿੱਚ। ਇਹਨਾਂ ਦੇ ਜੁੱਤੀ ਵੀ ਫੇਰਾਂਗੇ ਤੇ ਕਾਰਵਾਈ ਵੀ ਕਰਵਾਵਾਂਗੇ ਜਿਹੜੀ ਹੁੰਦੀ ਹੈ।
ਕਿ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਗੈਰਾ ਨੇ ਜਿਹਨਾਂ ਦੇ ਬੇਟਾ ਹੈ।
ਹਾਂਜੀ, ਗੁਰੂ ਘਰ ਦਾ ਪ੍ਰਧਾਨ ਆ ਜੀ ਇਹ, ਉਹਦਾ ਬੇਟਾ ਇਹ, ਉਹਦਾ ਬੇਟਾ ਤੇ ਸਾਡੇ ਨਾਲ ਵੀ ਮਤਲਬ ਰੂਡਲੀ ਬਦਮਾਸ਼ੀ ਵਾਲੀ ਗੱਲ ਕਰ ਰਿਹਾ ਇਹ, ਬੇਅਕਲੀ ਵਾਲੀ, ਬੇਸ਼ਰਮੀ
ਬਾਬਾ ਸਾਨੂੰ ਕੋਈ ਲੈਣ ਦੇਣ ਨਹੀਂ, ਪ੍ਰਧਾਨ ਹੈ ਭਾਵੇਂ ਜਿਹੜਾ ਮਰਜ਼ੀ ਹੈ।
ਬਾਬਾ ਜੀ, ਪੁਲਿਸ ਵਾਲਿਆਂ ਨਾਲ
ਸਾਨੂੰ ਕਹਿੰਦਾ ਵੀ ਟਾਈਮ ਬੰਨ ਲਓ ਸਾਡੇ ਨਾਲ। ਹਾਂ,
ਪੁਲਿਸ ਵਾਲਿਆਂ ਨੂੰ ਕੋਈ ਕਾਰਵਾਈ ਕਰੋਗੇ?
ਨਹੀਂ ਬਾਬਾ ਜੀ, ਇਹ ਫੌਜਾਂ ਕਾਇਮ ਨੇ, ਕਰਾਵਾਂਗੇ।
ਕਰਾਵਾਂਗੇ, ਪੁਲਿਸ ਤੋਂ ਵੀ ਕਾਰਵਾਈ ਕਰਵਾਵਾਂਗੇ ਜੀ, ਆਪ ਵੀ ਕਰਾਂਗੇ, ਜਿਹੜੀ ਪੰਥ ਕਰੂਗਾ ਉਹ ਵੀ ਤੇ ਜੋ ਪ੍ਰਸ਼ਾਸਨ ਕਰੂਗਾ ਉਹ ਵੀ।
ਮੈਂ ਬੱਚੇ ਨੂੰ ਡਾਂਟਿਆ ਵੀ ਪੁੱਤਰ ਇਹ ਕੀ ਕਰ ਰਿਹਾ, ਵੀ ਪੁੱਤਰ ਇਹ ਗਲਤ ਗੱਲ ਗੁਰਦੁਆਰੇ ਨਹੀਂ ਕਰਦਾ। ਉਹ ਕਹਿੰਦਾ ਪਾਪਾ ਅਸੀਂ ਇਹ ਲਾ ਰਹੇ ਹਾਂ, ਫੁੱਲ ਲਾ ਰਹੇ ਸੀਗੇ। ਉਹ ਕਹਿੰਦਾ ਵੀ ਅਸੀਂ ਭੈਣ ਭਰਾਵਾਂ ਵਾਂਗ ਰਹਿੰਦੇ, ਰੋਜ਼ ਹੀ ਉੱਥੇ ਇਕੱਠੇ ਬੱਚੇ ਰਹਿੰਦੇ ਨੇ। ਉਹ ਕਹਿੰਦਾ ਮੈਨੂੰ ਤੰਗ ਕਰਦੀ ਸੀ ਆ ਕੇ, ਮੈਂ 2 ਮਿੰਟ ਨੂੰ ਆ ਕੇ ਮਾਰਿਆ ਮੁੱਕਾ, ਮੈਂ ਤੇ ਬਸ ਹੁਣ ਥੱਲੇ ਗਿਰ ਕੇ ਮੈਂ ਨਾਲ ਤੋਂ ਉਸ ਤੋਂ ਬਾਅਦ ਤੁਸੀਂ ਦੇਖਿਆ ਕੁਛ ਵੀ ਅਸ਼ਲੀਲ ਹਰਕਤ, ਉਹਨਾਂ ਨੇ ਕਿਹਾ ਅਸ਼ਲੀਲ ਹਰਕਤ, ਅਸ਼ਲੀਲ ਹਰਕਤ ਤੁਸੀਂ ਕਿਹਨੂੰ ਕਹਿੰਦੇ ਹੋ, ਠੀਕ ਹੈ। ਮੈਂ ਬੱਚੇ ਨੂੰ ਡਾਂਟਿਆ, ਮੈਂ ਕਿਹਾ ਵੀ ਪੁੱਤਰ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਫਿਰ ਆਪਾਂ ਕਿਹਾ ਵੀ ਆਪਾਂ ਵੀਡੀਓ ਦੇਖਾਂ ਵੀ ਵੀਡੀਓ ਬਾਹਰ ਕਿਵੇਂ ਗਈ, ਠੀਕ ਹੈ। ਮੈਂ ਕਹਿੰਦਾ, ਮੈਂ ਇਹ ਤਾਂ ਨਹੀਂ ਕਹਿੰਦਾ ਮੇਰੇ ਬੱਚੇ ਨੇ ਜੇ ਗਲਤੀ ਕੀਤੀ ਅਸੀਂ ਉਹਨੂੰ ਸਮਝਾਵਾਂਗੇ ਨਾ ਕਿ ਉਹਨੂੰ ਆਪਾਂ ਵੀ ਇਹ ਕਰਦੀ ਹੈ। ਇਹਦੇ 'ਚ ਪ੍ਰਧਾਨਗੀ ਦਾ ਕੋਈ ਲਿੰਕ ਨਹੀਂ ਹੈ, ਕੋਈ ਕੁਛ ਨਹੀਂ ਹੈ।
ਬਾਬਾ ਜੀ, ਮੁੱਦਾ ਇਹ ਹੈ ਕਿ ਵੀਡੀਓ ਬਾਹਰ ਕਿਵੇਂ ਗਈ, ਇਹ ਨਹੀਂ ਹੈਗਾ ਕਿ ਅਸ਼ਲੀਲ, ਮਤਲਬ ਜੋ ਹੋ ਰਿਹਾ ਉਹ ਗਲਤ ਹੈ, ਸਹੀ ਹੈ।
ਮੇਰੀ ਬੇਨਤੀ ਸੁਣੋ। ਹਾਂ, ਬਸ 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 ਬਸ, ਦੇਖੋ ਨਾ, ਦੇਖੋ ਮੇਰੀ ਗੱਲ ਦੇਖੋ, ਮੈਂ ਤੁਹਾਡੇ ਮੀਡੀਆ ਤੇ ਪੁੱਛਣਾ ਵੀ ਤੁਸੀਂ ਦੇਖੋ ਵੀ ਵੀਡੀਓ 'ਚ ਕੀ ਹੈ, ਕੋਈ ਦੱਸੋ, ਤੁਸੀਂ ਦੱਸੋ। ਮੇਰੀ ਸਵੇਰੇ ਪੁਲਿਸ, ਦੁਪਹਿਰੇ ਸੀਆਈਡੀ ਇੰਸਪੈਕਟਰ ਨਾਲ ਪੁਲਿਸ ਨਾਲ ਵੀ ਹੋਈ, ਵੀ ਕਹਿੰਦੇ ਸਾਨੂੰ ਕੋਈ ਐਸੀ ਗੱਲ ਨਜ਼ਰ ਨਹੀਂ ਆਈ ਵੀ ਹਾਂ ਬੱਚਾ ਨੂੰ ਉਹ ਕਰ ਰਿਹਾ, ਬੱਚਿਆਂ ਨੂੰ ਕੁੜੀ ਦੇ ਕੋਲ ਪਹਿਲਾਂ ਤੰਗ ਕਰਦੀ ਸੀ।
ਪਰ ਉਹ ਕਹਿੰਦੇ ਕਿ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ
ਮਰਿਆਦਾ ਦੀ
ਮੈਂ ਕਹਿੰਦਾ ਨਹੀਂ,
ਮਰਿਆਦਾ ਦੀ ਭੰਗ।
ਭੰਗ ਨਾ ਹੋਈ, ਭੰਗ ਹੋਈ ਆ।
ਮੈਂ ਕਹਿੰਦਾ ਨਹੀਂ, ਨਹੀਂ, ਦੇਖੋ ਮੈਂ ਕਹਿੰਦਾ ਨਹੀਂ ਹੋਣੀ ਚਾਹੀਦੀ।